ਗੁਰਦੀਕਾ ਖਾਲਸਾ ਹਵਾਲਾ ਹਿਪਰ ਜੀ ਕੀ ਫੱਤੇ ਅੱਜ ਪੰਜਾਬ ਬਹੁਤ ਵੱਡੇ ਬਿਜਲੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਤੇ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹਰ ਛੋਟੀ ਛੋਟੀ ਗੱਲ ਤੇ ਬਿਆਨ ਦਿੰਦੇ ਨੇ ਆਪਦੀ ਪਿੱਠ ਥਾਪਣ ਦੇ ਵਿੱਚ ਹਮੇਸ਼ਾ ਉਹ ਕਦੇ ਉਹਨਾਂ ਨੇ ਇੱਕ ਮਿੰਟ ਵੀ ਜਾਇਆ ਨਹੀਂ ਕੀਤਾ ਹੁਣ ਇਸ ਅਹਿਮ ਤੇ ਗੰभीर ਮੁੱਦੇ ਤੇ ਅੱਜ ਤੱਕ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਈ ਵੀ ਕੀ ਇਹ ਸੰਕਟ ਕਿੰਨੀ ਦੇਰ ਚੱਲੇਗਾ ਇਹਦੇ ਕੀ ਕਾਰਨ ਨੇ ਤੇ ਅੱਜ ਕਿਸਾਨ ਜਿਹੜਾ ਪੰਜਾਬ ਦਾ ਉਹ ਦੋ ਪਾਸੋਂ ਜਿਹੜਾ ਹੈ ਉਹਦਾ ਨੁਕਸਾਨ ਹੋ ਰਿਹਾ ਇੱਕ ਤਾਂ ਔੜ ਲੱਗੀ ਹੈ 15-20 ਦਿਨ ਤੋਂ ਬਿਲਕੁਲ ਪੰਜਾਬ ਵਿੱਚ ਕਿਤੇ ਮੀਂਹ ਨਹੀਂ ਪਿਆ ਤੇ ਦੂਸਰੇ ਪਾਸੇ 4 ਤੋਂ 5 ਘੰਟੇ ਤੋਂ ਵੱਧ ਕਿਤੇ ਵੀ ਪੰਜਾਬ ਵਿੱਚ ਖੇਤਾਂ ਨੂੰ ਬਿਜਲੀ ਨਹੀਂ ਮਿਲ ਰਹੀ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਸਮਝਦਾ ਪੰਜਾਬ ਦੀ ਖੇਤੀਬਾੜੀ ਤੇ ਖਾਸ ਤੌਰ ਤੇ ਬਹੁਤ ਵੱਡਾ ਸੰਕਟ ਹੈ ਤੇ ਸਾਡੇ ਮੁੱਖ ਮੰਤਰੀ ਉਹ ਚੁੱਪੀ ਧਾਰੀ ਬੈਠੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਉਹਨਾਂ ਦੀਆਂ ਗਲਤੀਆਂ ਕਰਕੇ ਉਹਨਾਂ ਦੀ ਕਮਜ਼ੋਰੀਆਂ ਕਰਕੇ ਅਤੇ ਜਿਸ ਰੂਪ 'ਚ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਪਿਛਲੇ ਲੰਬੇ ਸਮੇਂ 'ਚ ਹੁਣ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਵੀ ਸੰਕਟ ਕਿਉਂ ਆ ਰਿਹਾ ਹੈ ਪਿੱਛੇ ਜੇ ਮੁੱਖ ਮੰਤਰੀ ਦਾ ਬਿਆਨ ਆਇਆ ਸੀ ਵੀ ਅਸੀਂ ਤਾਂ ਮੋਟਰਾਂ ਬੰਦ ਕਰਕੇ ਜਿਹੜੀ ਹੈ ਚੋਣਾ ਲਾਉਣ ਲਾ ਦਾਂਗੇ ਮੋਟਰਾਂ ਦਾ ਜਰੂਰ ਬੰਦ ਨੇ ਪਰ ਚੋਣਾ ਨਹੀਂ ਲੱਗਣਿਆ ਕਹਿੰਦੇ ਸੀ ਵੀ ਅਸੀਂ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਤੇ ਕੋਈ ਕਮੀ ਨਹੀਂ ਰਹੇਗੀ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ ਪਰ ਹੁਣ ਕਿੱਥੇ ਗਿਆ ਤੁਹਾਡਾ ਕੋਲਾ ਕਿੱਥੇ ਗਿਆ ਜਿਹੜਾ ਨਵਾਂ ਬਿਜਲੀ ਥਰਮਲ ਪਲਾਂਟ ਦੀ ਬਿਜਲੀ ਇਹ ਸਾਰੇ ਜਵਾਬ ਮੁੱਖ ਮੰਤਰੀ ਦੇ ਜਿਹੜੇ ਬਣਦੇ ਨੇ ਕਹਿੰਦੇ ਸੀ ਵੀ ਅਸੀਂ ਹੁਣ ਬਾਹਰਲੇ ਸੂਬਿਆਂ ਨੂੰ ਬਿਜਲੀ ਭੇਜ ਰਹੇ ਹਾਂ ਬਾਹਰਲੇ ਦਾ ਛੱਡੋ ਤੁਹਾਡੇ ਆਪਣੇ ਸੂਬੇ ਨੂੰ ਅੱਜ ਬਿਜਲੀ ਲੋਕਾਂ ਨੂੰ ਨਹੀਂ ਮਿਲ ਰਹੀ ਤੇ ਇਹ ਦੋ ਪਹਿਲੂਆਂ ਤੋਂ ਨਾਲੇ ਤਾਂ ਕਿਸਾਨ ਦਾ ਬੁਰਾ ਹਾਲ ਹੈ ਨਾਲੇ ਆਮ ਲੋਕ ਨੂੰ ਜਿਹਦੇ ਵਾਸਤੇ ਤੁਸੀਂ ਕਹਿੰਦੇ ਸੀ ਵੀ 600 ਯੂਨਟ ਬਿਜਲੀ ਮਾਫ ਕਰਤੀ ਉਹਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ ਕਿਵੇਂ ਲੁੱਟਿਆ ਜਾ ਰਿਹਾ ਹੈ ਜਿਹੜੇ ਲੋਕਾਂ ਨੂੰ ਪਿਛਲੇ 4-4 ਸਾਲਾਂ ਤੋਂ ਬਿਜਲੀ ਨਹੀਂ ਸਹੀ ਆਈ ਜਿਨ੍ਹਾਂ ਦੇ ਘਰਾਂ ਵਿੱਚ ਸੋਲਰ ਪਲਾਂਟ ਲੱਗੇ ਹੋਏ ਨੇ ਉਹਨਾਂ ਨੂੰ ਵੀ ਜਿਹੜੇ ਵੱਡੇ-ਵੱਡੇ ਬਿਜਲੀ ਦੇ ਬਿੱਲ ਆ ਕੇ ਜਿਹੜੇ 600 ਯੂਨਟ ਮਾਫੀ ਦੇ ਵਿੱਚ ਆਉਂਦੇ ਉਹਨਾਂ ਨੂੰ ਵੀ ਘਰਾਂ ਨੂੰ ਬਿਜਲੀ ਦੇ ਬਿੱਲ ਭੇਜਦੇ ਕੀ ਕਹਿ ਕੇ ਭੇਜਦੇ ਵੀ ਜੇ ਤਾਂ ਕੋਈ ਪ੍ਰਾਣਾ ਬਕਾਇਆ ਹੈ ਜਿਹੜਾ ਅਸੀਂ ਜਿਹੜਾ ਹੈ ਹੁਣ ਚੈੱਕ ਕੀਤਾ ਇਹ ਥੋੜਾ ਬਕਾਇਆ ਮੰਨਦਾ ਸੀ ਉਹ ਤੁਸੀਂ ਬਕਾਇਆ ਜਮ੍ਹਾਂ ਕਰਾਓ ਇਹ ਹੁਣ ਸ਼ਰਾਬ ਸਾਹਿਬ ਲੋਕਾਂ ਦੀ ਲੋਕਨੀ ਤਾਂ ਹੋਰ ਕੀ ਹੈ ਇਸ ਲਈ ਪੰਜਾਬ ਦੀ ਜਿਹੜੀ ਸਰਕਾਰ ਹੈ ਜਿਸ ਤਰ੍ਹਾਂ ਲੋਕਾਂ ਨਾਲ ਧਰੋਖਾ ਮਾਰ ਰਹੀ ਹੈ ਜਿਵੇਂ ਗੁੰਮਰਾਹ ਕਰ ਰਹੀ ਹੈ ਜਿਵੇਂ ਝੂਠ ਬੋਲ ਰਹੀ ਹੈ ਅੱਜ ਉਸ ਸਾਰੀਆਂ ਚੀਜ਼ਾਂ ਦਾ ਪਰਦਾ ਫਾਸ਼ ਹੋ ਗਿਆ ਤੇ ਮੈਨੂੰ ਅੱਗੇ ਕਿਸਾਨੀ ਦੇ ਲਈ ਬਹੁਤ ਵੱਡਾ ਸੰਕਟ ਦਿਖ ਰਿਹਾ ਹੈ ਕਿਵੇਂ ਦਿਖ ਰਿਹਾ ਸਾਡੀ ਜਿਹੜੇ ਕਈ ਸ਼ਹਿਰਦਾਰ ਮਾਲਕ ਨੇ ਉਹਨਾਂ ਨਾਲ ਵੀ ਗੱਲਾਂ ਹੁੰਦੀਆਂ ਜਿਨ੍ਹਾਂ ਨੇ ਚੋਣਾਂ ਚੱਕਣਾ ਹੈ ਸਰਕਾਰ ਦੀਆਂ ਨੀਤੀਆਂ ਕਰਕੇ ਪਿਛਲੇ ਸਾਲ ਸ਼ਹਿਰਦਾਰ ਮਾਲਕਾਂ ਨੂੰ ਬਹੁਤ ਵੱਡੇ ਘਾਟੇ ਪਏ ਨੇ ਤੇ ਬਹੁਤੇ ਸ਼ਹਿਰਦਾਰ ਮਾਲਕ ਐਸੇ ਨਹੀਂ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਜਿਨ੍ਹਾਂ ਦੀ ਸੋਚ ਹੈ ਵੀ ਸ਼ਾਇਦ ਅਸੀਂ ਜਿਹੜਾ ਹੈ ਚੋਣਾਂ ਨਾ ਹੀ ਲਵਾਈਏ ਨਾ ਹੀ ਚੱਕੀਏ ਤੇ ਸ਼ਹਿਰ ਸ਼ਹਿਰ ਵੀ ਨਾ ਚਲਾਈਏ ਕਿਉਂਕਿ ਸਰਕਾਰ ਦੀਆਂ ਨੀਤੀਆਂ ਕੁਝ ਐਸੀਆਂ ਬਾੜੀਆਂ ਨੇ ਸੋ ਪੱਖ ਵੀ ਕੋਈ ਬਹੁਤ ਵਧੀਆ ਦਿਖ ਰਿਹਾ ਪਰ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹ ਵਾਕਈ ਬਹੁਤ ਸੰਕਟਮਈ ਨੇ ਤੇ ਸਰਕਾਰ ਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਚਾਹੀਦਾ ਹੈ ਤੇ ਬਿਜਲੀ ਦਾ ਕਿੰਨੇ ਸਮੇਂ ਚ ਸੰਕਟ ਦਾ ਹੱਲ ਹੋਏਗਾ ਇਹ ਵੀ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਇਹੀ ਮੈਂ ਬੇਨਤੀ ਕਰਦਾ ਤੇ ਮੈਂ ਸਮਝਦਾ ਇਹ ਜਿਹੜੀ ਸਰਕਾਰ ਹੈ ਇਹ ਸਿਰਫ ਫੋਕੀ ਬਿਆਨਬਾਜ਼ੀ ਤੇ ਝੂਠ ਤੋਂ ਬਿਨਾ ਇਹਨਾਂ ਦੇ ਪੱਲੇ ਕੁਝ ਨਹੀਂ ਅੱਜ ਭਗਵੰਤ ਮਾਨ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋਇਆ ਹੈ ਸਰਕਾਰ ਦਾ ਜਿਹੜਾ ਬੇਨਕਾਬ ਹੋ ਗਿਆ ਤੇ ਲੋਕ ਜਿਹੜੇ ਨੇ ਉਹ ਜਵਾਬ ਮੰਗ ਰਹੇ ਨੇ ਤੇ ਮੈਂ ਵੀ ਆਪਣੇ ਵੱਲੋਂ ਤੇ ਸਾਡੇ ਸਾਰੇ ਸਹਿਯੋਗੀ ਸਾਡੇ ਸਾਥੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਨਹਿਰ ਦੇ ਸਾਰਿਆਂ ਵੱਲੋਂ ਸਰਕਾਰ ਨੂੰ ਇਹ ਹੀ ਬੇਨਤੀ ਵੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਸੰਕਟ ਦਾ ਹੱਲ ਲੱਭਿਆ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ